ਲੰਘੇ ਦਿਨੀਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਖੁੱਲ੍ਹ ਕੇ ਸਾਹਮਣੇ ਆਏ ਨੇ। ਖੈਰ, ਜਦੋਂ ਇੱਕ ਵਾਰ ਉਹਨਾਂ ਨੂੰ ਜਥੇਦਾਰ ਦੇ ਅਹੁਦੇ ਤੋਂ ਉਤਾਰ ਦਿੱਤਾ, ਉਸ ਤੋਂ ਬਾਅਦ ਹੁਣ ਰਹਿ ਵੀ ਕੀ ਗਿਆ ਸੀ, ਖੁੱਲ੍ਹ ਕੇ ਸਾਹਮਣੇ ਆਏ ਨੇ, ਬੜੇ ਬੇਬਾਕੀ ਦੇ ਨਾਲ ਉਹਨਾਂ ਨੇ ਗੱਲਾਂ ਕੀਤੀਆਂ ਨੇ ਔਰ ਸਿੱਧੇ ਤੌਰ ਦੇ ਉੱਤੇ ਇੱਕ ਚੇਤਾਵਨੀ ਵੀ ਦਿੰਦੇ ਨਜ਼ਰ ਆਏ ਨੇ। ਹੁਣ ਉਸ ਸਾਰੇ ਭਾਸ਼ਣ ਨੂੰ ਐਨਾਲਾਈਜ਼ ਕਰਨਾ ਜ਼ਰੂਰੀ ਹੈ, ਉਹਦੇ ਵਿਚਲਾ ਜਿਹੜਾ ਅਰਕ ਹੈਗਾ ਉਹ ਕੱਢਣਾ ਬਹੁਤ ਜ਼ਰੂਰੀ ਹੈ ਕਿ ਆਖਰਕਾਰ ਉਹਨਾਂ ਨੇ ਕਿਹਾ ਕੀ ਹੈ ਤੇ ਕਿਉਂ ਕਿਹਾ। ਉਸ ਵਾਸਤੇ ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਕੱਲ੍ਹ ਗਿਆਨੀ ਹਰਪ੍ਰੀਤ ਸਿੰਘ ਨੇ ਨਾ ਸੱਤ ਤਵੇ ਗਿਣਾਏ ਸੀ ਸੁਖਬੀਰ ਸਿੰਘ ਬਾਦਲ ਦੇ। ਹੁਣ ਉਹ ਸੱਤ ਤਵਿਆਂ ਨੂੰ ਵਿੰਨਣ ਵਾਲਾ ਕੌਣ ਹੈ, ਇਹਦੇ ਬਾਰੇ ਸਵਾਲ ਖੜਾ ਹੋ ਰਿਹਾ।
ਦੇਖੋ ਸਾਹਿਬ ਸਿੰਘ ਜੀ, ਇੱਕ ਨਾ ਪਹਿਲਾਂ ਉਹਨਾਂ ਦੀਆਂ ਨਾ ਗੱਲਾਂ ਦਾ ਬਹੁਤ ਗਹਿਰਾ ਮਹੱਤਵ ਹੈਗਾ, ਔਰ ਜਿਹੜੇ ਤਾਂ ਸਿਆਸਤ ਨੂੰ ਸਮਝਦੇ ਨੇ ਜਾਂ ਘੋਖ ਕਰਨਾ ਜਾਣਦੇ ਨੇ, ਉਹਨਾਂ ਨੂੰ ਪਤਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕੀ ਬੋਲਿਆ। ਉਹਨਾਂ ਨੇ ਇੱਕ ਲਾਈਨ ਦੇ ਵਿੱਚ ਬਹੁਤ ਕੁਝ ਕਿਹਾ ਕਿ ਹੰਕਾਰ 'ਚ ਡੁੱਬ ਗਿਆ ਜਿਹੜਾ ਅਕਾਲ ਤਖਤ ਸਾਹਿਬ ਨਾਲ ਟਕਰਾ ਰਿਹਾ। ਤੁਸੀਂ ਦੇਖੋ ਕਿੰਨੇ ਟੱਕਰਾਂ ਲੈ ਲਈਆਂ ਅਕਾਲ ਸ਼੍ਰੀ ਅਕਾਲ ਤਖਤ ਸਾਹਿਬ ਨਾਲ। ਪਹਿਲਾਂ ਟੱਕਰ ਲਿੱਤੀ ਸੌਦਾ ਸਾਧ ਨੂੰ ਘਰ ਬੈਠੇ ਮਾਫ ਕਰੋ। ਸ਼੍ਰੀ ਅਕਾਲ ਤਖਤ ਸਾਹਿਬ ਹੈ ਯਾਰ, ਸੁਪਰੀਮ ਪਾਵਰ ਹੈ ਯਾਰ, ਛੇਵੇਂ ਪਾਤਸ਼ਾਹ ਦੀ ਦਿੱਤੀ ਹੋਈ ਸਾਨੂੰ ਸਾਡੀ ਰੂਹ ਹੈ ਉਹ, ਠੀਕ ਹੈ ਨਾ। ਪੰਥ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦਿੱਤਾ ਹੋਇਆ, ਤੇ ਸ਼੍ਰੀ ਗ੍ਰੰਥ ਗੁਰੂ ਗ੍ਰੰਥ ਸਾਹਿਬ ਦਸਵੇਂ ਪਾਤਸ਼ਾਹ ਨੇ ਕਿਹਾ ਕਿ ਗੁਰੂ ਮਾਨਿਓ ਗ੍ਰੰਥ, ਇਹੀ ਤੁਹਾਡੇ ਹੁਣ ਗੁਰੂ ਆ। ਸ਼੍ਰੀ ਗੁਰੂ ਗ੍ਰੰਥ ਸਾਹਿਬ, ਖਾਲਸਾ ਪੰਥ, ਸ਼੍ਰੀ ਅਕਾਲ ਤਖਤ ਸਾਹਿਬ, ਗੁਰਾਂ ਦੀ ਦੇਣ, ਤੇ ਸ੍ਰਿਸ਼ਟੀ ਨੂੰ ਸੇਧ, ਸਾਡੇ ਧਰਮ ਨੂੰ ਸੇਧ ਇੱਥੋਂ ਮਿਲਦੀ ਪਈ ਆ। ਉਹਦਾ ਇੱਕ ਇੱਕ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਨਾ ਜਦੋਂ ਅਸੀਂ ਬਾਣੀ ਦਾ ਉਚਾਰਨ ਕਰਦੇ ਹਾਂ, ਤੇ ਤੁਸੀਂ ਤੁਹਾਨੂੰ ਇੱਕ ਇੱਕ ਉਸ ਗ੍ਰੰਥ ਸਾਹਿਬ ਚੋਂ ਇੱਕ ਇੱਕ ਰਸਤਾ ਤੁਹਾਡੀ ਲਾਈਫ ਦਾ, ਜ਼ਿੰਦਗੀ ਦਾ ਮਿਲਦਾ ਕਿ ਤੁਸੀਂ ਆਪਣੀ ਜ਼ਿੰਦਗੀ ਕਿਵੇਂ ਬਸਰ ਕਰਨੀ ਹੈ, ਤੁਸੀਂ ਕਿੱਦਾਂ ਆਪਣੇ ਰਸਤਿਆਂ ਤੇ ਚੱਲਣਾ, ਕਿੱਦਾਂ ਤੁਸੀਂ ਆਪਣੇ ਆਪ ਨੂੰ ਅਧਿਆਤਮ ਨਾਲ ਜੋੜਨਾ, ਕਿਵੇਂ ਤੁਸੀਂ ਸੇਵਾ ਕਰਨੀ ਹੈ। ਇਹ ਇਹੀ ਖਾਲਸਾ ਪੰਥ ਦੀ ਖਾਸੀਅਤ ਹੈ ਤੇ ਇਹੀ ਸਾਨੂੰ ਗੁਰੂ ਮਹਾਰਾਜ ਦੀ ਦੇਣ ਹੈ। ਅਸੀਂ ਉਹਦੇ ਨਾਲ ਟਕਰਾਵ ਕਰਦੇ ਪਏ ਹਾਂ। ਅਸੀਂ ਕਹਿੰਦੇ ਸੌਦਾ ਸਾਹਿਬ ਨੂੰ ਘਰ ਬੈਠ ਕੇ ਮਾਫ ਕਰਾਓ, ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਇੱਥੇ ਬੁਲਾਓ। ਐਡਾ ਹੰਕਾਰ ਜਿਹੜੇ ਪ੍ਰਦੀਪ ਕਲੇਰ ਵਰਗਿਆਂ ਨੇ ਖੁਲਾਸੇ ਕੀਤੇ ਆ, ਮੈਂ ਨਹੀਂ ਕਹਿੰਦਾ, ਉਹ ਕਹਿੰਦਾ ਪ੍ਰਦੀਪ ਕਲੇਰ ਕੌਣ ਸੀ, ਜਿਹੜੇ ਨਵੇਂ ਇੰਟਰਵਿਊ ਦੇਖ ਰਹੇ ਉਹਨਾਂ ਨੂੰ ਮੈਂ ਦੱਸ ਦਵਾਂ, ਉਹ ਸੌਦਾ ਸਾਧ ਦਾ ਉਧਰੋਂ ਖਾਸ ਬੰਦਾ ਸੀ ਜਿਹੜਾ ਉਹਨਾਂ ਦੀ ਮੈਨੇਜਮੈਂਟ ਸੰਭਾਲਦਾ। ਜਦੋਂ ਸੌਦਾ ਸਾਧ ਬਾਰੇ ਉਹ ਗੱਲ ਕਰਨ ਗਿਆ ਤੇ ਪ੍ਰਦੀਪ ਕਲੇਰ ਕਹਿੰਦਾ ਕਿ ਮੈਂ ਗੱਲ ਕੀਤੀ ਤੇ ਮੈਨੂੰ ਕਹਿੰਦੇ ਤੁਸੀਂ ਉਧਰ ਤੁਹਾਡਾ ਬਾਬਾ ਸੌਦਾ ਸਾਧ ਹੈ, ਇੱਧਰ ਦਾ ਬਾਬਾ ਮੈਂ ਵਾਂ। ਯਾਰ ਐਡੇ ਉੱਚੇ ਹੋ ਗਏ ਆਪਾਂ, ਐਡੇ ਉੱਚੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉੱਚੇ ਹੋ ਗਏ ਆ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਬੁਲਾ ਕੇ ਕਹਿੰਦੇ ਬਈ ਇਹਨਾਂ ਨੂੰ ਮਾਫ ਕਰ ਦਿਓ। ਇਹ ਹੰਕਾਰ ਹੈ, ਇਹਨੂੰ ਹੰਕਾਰ ਕਹਿੰਦੇ ਆ। ਫਿਰ ਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਦੋ ਦਸੰਬਰ ਨੂੰ ਇਹਨਾਂ ਨੂੰ ਕਿਹਾ ਯੈਸ ਔਰ ਨੋ ਚ ਜਵਾਬ ਦਿਓ, ਆਪਣੇ ਗੁਨਾਹ ਕਬੂਲੇ ਆ, ਕਬੂਲ ਕੀਤੇ ਆਪਣੇ ਗੁਨਾਹ, ਬਈ ਅਸੀਂ ਡੀਜੀਪੀ ਸੁਮੇਧ ਸੈਣੀ ਪੰਜਾਬ ਚ ਲਾਇਆ ਜਿਨ੍ਹਾਂ ਨੇ ਸਿੱਖਾਂ ਦੇ ਫੇਕ ਐਨਕਾਊਂਟਰ ਕੀਤੇ, ਅਸੀਂ ਗੁਰਮੀਤ ਸਿੰਘ ਪਿੰਕੀ, ਅਸੀਂ ਇਜਾਰ ਆਲਮ, ਅਸੀਂ ਇਦਾਂ ਦੇ ਅਫਸਰ ਲਾਏ ਜਿਨ੍ਹਾਂ ਦੇ ਉੱਤੇ ਦੋਸ਼ ਸੀ, ਜਿਨ੍ਹਾਂ ਦੇ ਉੱਤੇ ਆਰੋਪ ਸੀ ਕਿ ਇਹਨਾਂ ਨੇ ਸਿੱਖਾਂ ਦੇ ਫੇਕ ਐਨਕਾਊਂਟਰ ਕੀਤੇ ਆ। ਕਿ ਅਸੀਂ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਾ ਕੇ ਗੁਨਾਹ ਕਬੂਲੇ ਗਏ ਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਫੇਕ ਐਨਕਾਊਂਟਰ ਹੁੰਦਾ ਗੁਰਦੇਵ ਸਿੰਘ ਕੌਂਕੇ ਦਾ, ਤਿੰਨ ਵਾਰ ਸਰਕਾਰ ਤੁਸੀਂ ਹੰਢਾ ਲੈਂਦੇ ਹੋ ਤੇ ਤੁਸੀਂ ਉਹਨਾਂ ਨੂੰ ਇਨਸਾਫ ਨਹੀਂ ਦਵਾ ਸਕੇ, ਉਹਨਾਂ ਦੇ ਟੱਬਰ ਨੂੰ ਇਨਸਾਫ ਨਹੀਂ ਦਵਾ ਸਕੇ, ਇੱਕ ਮੁਕੱਦਮਾ ਤੱਕ ਨਹੀਂ ਦਰਜ ਕਰ ਸਕੇ। ਇਹ ਧਰੋਹ ਨਹੀਂ ਹੈ ਸਿੱਖ ਪੰਥ ਨਾਲ, ਇਹੀ ਹੰਕਾਰ ਹੈ, ਇਹ ਹੰਕਾਰ ਹੈ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਗੱਲ ਕਹਿੰਦੇ ਨੇ। ਹੰਕਾਰ ਉਸ ਤੋਂ ਵੱਡਾ ਇਹ ਵੀ ਹੈ, ਜਦੋਂ ਉਹਨਾਂ ਨੇ ਕਹਿਤਾ ਸੱਤ ਮੈਂਬਰੀ ਕਮੇਟੀ ਇਹਦੀ ਭਰਤੀ ਕਰੂਗੀ, ਦਾਗੀ ਤੇ ਬਾਗੀ ਇੱਕੋ ਜਾਓ, ਸੁਧਾਰ ਲਹਿਰ ਭੰਗ ਹੋ ਗਈ, ਉਹਨਾਂ ਨੇ ਕਹਿਤਾ ਜੀ ਆਪਾਂ ਸਮਰਪਿਤ ਆ, ਭੰਗ ਕਰਤੀ। ਇਹਨਾਂ ਨੇ ਇਹਨਾਂ ਨੇ ਕੋਈ ਗੱਲ ਸੁਣੀ? ਇਹਨਾਂ ਨੇ ਆਪਣੀ ਸਤਾਈ ਤੀਹ ਲੱਖ ਭਰਤੀ ਕਰ ਲਈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਕਿਹਾ ਕੁਛ ਨਹੀਂ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘੁਬੀਰ ਸਿੰਘ ਨੇ ਕਿਹਾ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਾਂਚ ਦਾ ਅਧਿਕਾਰ ਨਹੀਂ ਹੈ ਤੁਹਾਨੂੰ sgpc ਨੂੰ, ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਧਿਕਾਰ ਹੈ। ਕਿਸੇ ਨੇ ਸੁਣੀ? ਫਿਰ ਕੀ ਹੋਇਆ? ਉਹਨਾਂ ਦੇ ਜਥੇਦਾਰ ਸਾਹਿਬਾਨ ਦੇ ਹੁਕਮਾਂ ਨੂੰ ਅਣਗੌਲਿਆ ਗਿਆ ਤੇ ਉਹੀ ਗੱਲ ਉਹ ਕਹਿੰਦੇ ਵੀ ਇਹ ਟਕਰਾ ਰਿਹਾ, ਆਸ-ਪਾਸ ਦੇ ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਉਸ ਰਸਤੇ ਤੇ ਮੋੜ ਰਿਹਾ ਜਿਹੜਾ ਰਸਤਾ ਜਿਹੜਾ ਸਿੱਖ ਕੌਮ ਲਈ ਸਹੀ ਨਹੀਂ ਹੈ, ਇੱਕ ਸੱਚੇ ਸਿੱਖ ਲਈ ਸਹੀ ਨਹੀਂ ਹੈ। ਉਹ ਰਸਤੇ ਵੱਲ ਜਾ ਰਹੇ ਨੇ ਜਿਹੜਾ ਰਸਤਾ ਉਹਨਾਂ ਨੂੰ ਹੋਰ ਪਤਨ ਵੱਲ ਕਰਦਾ ਪਿਆ। ਤੁਸੀਂ ਜ਼ਿਆਦਾ ਦੂਰ ਕੀ ਜਾਣਾ, ਦਸ ਸਾਲ ਪਿੱਛੇ ਚੱਲ ਜਾਓ, ਦੋ ਹਜ਼ਾਰ ਪੰਦਰਾਂ ਚ ਸੌਦਾ ਸਾਧ ਨੂੰ ਮਾਫ ਕਰਾਇਆ, ਸ਼੍ਰੀ ਅਕਾਲ ਤਖਤ ਸਾਹਿਬ ਦਾ ਦੁਰਉਪਯੋਗ ਕੀਤਾ, ਜਥੇਦਾਰ ਸਾਹਿਬਾਨ ਗਿਆਨੀ ਗੁਰਬਚਨ ਸਿੰਘ, ਗਿਆਨੀ ਗੁਰਮੁਖ ਸਿੰਘ ਨੂੰ ਘਰੇ ਬੁਲਾ ਕੇ ਹੁਕਮ ਚਲਾਏ ਆਪਣੇ, ਤੇ ਉਸ ਦਿਨ ਤੋਂ ਬਾਅਦ ਅੱਜ ਦਾ ਦਿਨ ਦੇਖ ਲਓ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ ਕਿੱਥੇ ਖੜਾ, ਕਿੱਥੇ ਖੜਾ। ਦੋ ਹਜ਼ਾਰ ਪੰਦਰਾਂ ਦੀ ਅੱਜ ਨਾਲ ਤੁਲਨਾ ਕਰ ਲਓ, ਕਿੱਥੇ ਖੜਾ। ਜਿਹੜੇ ਕਹਿੰਦੇ ਸੀ ਅਸੀਂ ਕਦੀ ਜਾ ਹੀ ਨਹੀਂ ਸਕਦੇ, ਪੱਚੀ ਸਾਲ ਪੰਜਾਬ ਚੋਂ ਅਕਾਲੀ ਦਲ ਨਹੀਂ ਜਾਊਗਾ, ਤੇ ਉਹ ਕਿੱਥੇ ਖੜੇ ਨੇ ਮੈਨੂੰ ਦੱਸ ਦਿਓ। ਅੱਜ ਤੇਰਾਂ ਪਰਸੈਂਟ ਤੇ ਨੇ, ਜੋ ਵੀ ਨੋਨੀ ਮਾਨ ਤੇ ਬੀਬੀ ਹਰਸਿਮਰਤ ਦੀ ਸੀਟ ਕੱਢ ਦਈਏ ਸੱਤ ਅੱਠ ਪਰਸੈਂਟ ਤੇ ਖੜੇ ਨੇ। ਇੱਕ ਮੈਂਬਰ ਪਾਰਲੀਮੈਂਟ ਕੋਲ ਹੈ ਬੀਬੀ ਹਰਸਿਮਰਤ ਕੌਰ ਬਾਦਲ, ਇੱਕ ਵਿਧਾਇਕ ਕੋਲ ਹੈ ਇੱਕ ਸੌ ਸਤਾਰਾਂ ਚੋਂ ਬੀਬੀ ਗਨੀਵ ਕੌਰ ਮਜੀਠੀਆ, ਦੋਨੋਂ ਟੱਬਰ ਚੋਂ ਹੈ, ਬਾਦਲਾਂ ਦੇ ਟੱਬਰ ਚੋਂ।
ਮਨਪ੍ਰੀਤ ਇਆਲੀ ਵੀ ਇਹਨਾਂ ਦੇ ਨਾਲ ਨਹੀਂ ਹੈ, ਤੀਜਾ ਐਮਐਲਏ ਸੁੱਖੀ ਇਹਨਾਂ ਨੂੰ ਛੱਡ ਗਿਆ। ਦੱਸੋ, ਟੱਬਰ ਦੇ ਦੋ ਲੇਡੀਜ਼, ਇੱਕ ਐਮਐਲਏ ਤੇ ਇੱਕ ਐਮਪੀ, ਆਹ ਅਕਾਲੀ ਦਲ ਹੈ। ਅੱਜ ਅੱਜ ਪੰਜਾਬ ਦੇ ਵਿੱਚ ਪੰਥਕ ਸਪੇਸ ਹੈ, ਪੰਥ ਦੇ ਲੋਕ ਨਿਰਾਸ਼ ਤੇ ਹਤਾਸ਼ ਨੇ। ਪੰਜਾਬ ਦੇ ਮੁੱਦੇ ਕੌਣ ਚੱਕੂ ਦਿੱਲੀ? ਪੰਜਾਬ ਦੀ ਗੱਲ ਕੌਣ ਕਰੂਗਾ ਦਿੱਲੀ? ਇਹ ਜਿਹੜੀਆਂ ਬਾਕੀ ਪਾਰਟੀਆਂ ਹੈਗੀਆਂ, ਇਹ ਤਾਂ ਦਿੱਲੀ ਦੇ ਅੱਗੇ ਗੋਡੇ ਲਾਉਂਦੀਆਂ। ਪੰਜਾਬ ਦੀ ਗੱਲ ਕੌਣ ਕਰੂਗਾ? ਸਾਨੂੰ ਤਾਂ ਮਾਸਟਰ ਤਾਰਾ ਸਿੰਘ ਵਰਗਿਆਂ ਦੀ ਲੋੜ ਹੈ। ਸਾਨੂੰ ਅੱਜ ਲੋੜ ਹੈਗੀ ਹੈ ਜਿਹੜੇ ਬੰਦੇ ਉੱਥੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਸਕਣ। ਪੰਜਾਬ ਦੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੀ ਗੱਲ ਕੌਣ ਕਰੂਗਾ? ਕੌਣ ਗੱਲ ਕਰੂਗਾ ਕੌਮੀ ਇਨਸਾਫ ਮੋਰਚੇ ਦੀ? ਕੌਣ ਗੱਲ ਕਰੂਗਾ ਪ੍ਰੋਫੈਸਰ ਦਵਿੰਦਰ ਸਿੰਘ ਭੁੱਲਰ ਦੀ, ਜਿਹੜਾ ਮਾਨਸਿਕ ਤੌਰ ਦੇ ਉੱਤੇ ਅੱਜ ਜਿਹੜਾ ਉਹ ਪਰੇਸ਼ਾ ਇਲਾਜ ਚੱਲ ਰਿਹਾ ਤੇ ਉਹਨੂੰ ਉਹਦੀ ਸਜ਼ਾ ਪੂਰੀ ਕਰਨ ਤੋਂ ਬਾਅਦ ਵੀ ਜੇਲ੍ਹ 'ਚ ਰੱਖਿਆ। ਇੰਨਾ ਤਾਂ ਯਾਰ ਮਨੁੱਖੀ ਤਰਸ ਹੋ ਜਾਂਦਾ, ਤਰਸ ਦੇ ਆਧਾਰ ਤੇ ਮਾਫੀ ਮਿਲ ਜਾਂਦੀ ਹੈ। ਉਹਦੀ ਤਾਂ ਸਜ਼ਾ ਵੀ ਪੂਰੀ ਹੋ ਚੁੱਕੀ ਪ੍ਰੋਫੈਸਰ ਦਵਿੰਦਰ ਸਿੰਘ ਭੁੱਲਰ ਦੀ। ਕੌਣ ਗੱਲ ਕਰੂਗਾ ਉਹਦੇ ਬਾਰੇ? ਕੌਣ ਗੱਲ ਕਰੂਗਾ ਜਿਹੜਾ ਡੱਲੇਵਾਲ ਉੱਥੇ ਅੱਜ ਮਰਨ ਵਰਤ ਤੇ ਪਿਆ, ਇੱਥੇ ਦੋ ਸਾਲ ਹੋ ਗਏ ਧਰਨਾ ਲੱਗਿਆ? ਕੌਣ ਗੱਲ ਕਰੂਗਾ ਇਹਨਾਂ ਬਾਰੇ? ਕੌਣ ਗੱਲ ਕਰੂਗਾ ਗੁਰਦੇਵ ਸਿੰਘ ਕੌਂਕੇ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ? ਗੱਲ ਕੋਈ ਕੌਣ ਨਾਲ ਬਚੂਗਾ? ਤੇ ਅੱਜ ਲੋੜ ਹੈ, ਅੱਜ ਲੋੜ ਹੈ ਉਸ ਪੰਥਕ ਸਪੇਸ ਦੀ, ਉਸ ਪੰਥਕ ਸਪੇਸ ਨੂੰ ਭਰਨ ਦੀ। ਔਰ ਮੈਨੂੰ ਲੱਗਦਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਜੋ ਕੱਲ ਆਪਣਾ ਪੋਲੀਟੀਕਲ, ਪਹਿਲਾਂ ਮੈਂ ਸਮਝਦਾ ਉਹਨੂੰ ਮੈਂ ਰਾਜਨੀਤਿਕ ਭਾਸ਼ਣ ਸਮਝਦਾ ਕਿ ਕਿਉਂਕਿ ਹੁਣ ਉਹਨਾਂ ਸਾਰੇ ਬੰਧਨਾਂ ਤੋਂ ਆਜ਼ਾਦ ਨੇ। ਉਹ ਇੱਕ ਮਿਸ਼ਨਰੀ ਮਿਸ਼ਨਰੀ ਉਹ ਸਿੱਖ ਵਿਦਵਾਨ ਨੇ ਜਿਨ੍ਹਾਂ ਨੇ ਕੁਰਾਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਤੁਲਨਾਤਮਕ ਜਿਹੜੀ ਹੈ ਰਿਸਰਚ ਕੀਤੀ ਆ। ਔਰ ਉਹ ਡਾਕਟਰ ਹਰਪ੍ਰੀਤ ਸਿੰਘ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਰਹਿ ਚੁੱਕੇ ਨੇ, ਦਮਦਮਾ ਸਾਹਿਬ ਦੇ ਜਥੇਦਾਰ ਵੀ ਰਹਿ ਚੁੱਕੇ ਨੇ, ਸਿੱਖ ਮਿਸ਼ਨਰੀ ਵੀ ਰਹਿ ਚੁੱਕੇ ਨੇ, ਗ੍ਰੰਥੀ ਵੀ ਰਹਿ ਚੁੱਕੇ ਨੇ, ਹੈੱਡ ਗ੍ਰੰਥੀ ਵੀ ਰਹਿ ਚੁੱਕੇ ਨੇ। ਔਰ ਉਹ ਹੁਣ ਮੈਨੂੰ ਲੱਗਦਾ ਕਿ ਸਿੱਧੇ ਤੌਰ ਤੇ ਪੰਜਾਬ ਦੀ ਸਿਆਸਤ 'ਚ ਉਹ ਬੈਟਿੰਗ ਕਰਨਗੇ ਬਾਦਲਾਂ ਦੇ ਨਾਲ। ਔਰ ਕਿਉਂਕਿ ਅਕਾਲੀ ਦਲ ਜਿਹੜਾ ਦੇਖੋ ਹੁਣ ਭਾਈ ਅਮਰ ਸਿੰਘ ਪਾਲ ਖਾਲਸਾ ਦਾ ਜਿਹੜਾ ਅਕਾਲੀ ਦਲ ਹੈ, ਉਹ ਅਕਾਲੀ ਦਲ ਇੱਕ ਜਿਹੜਾ ਉਹਦੇ ਉੱਤੇ ਸਟੈਂਪਿੰਗ ਹੋ ਚੁੱਕੀ ਹੈ, ਜਿਹੜਾ ਉਹਨਾਂ ਨੂੰ ਲੱਗ ਰਿਹਾ ਕਿ ਇਹ ਗਰਮ ਦੱਲੀ ਅਕਾਲੀ ਦਲ ਹੈ। ਜਿਹੜੇ ਪੰਜਾਬ ਦੇ ਵਿੱਚ ਦੀਪ ਸਿੱਧੂ ਦੀ ਆਈਡੀਓਲੋਜੀ ਸੀ ਜਾਂ ਜਿਹੜੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਆਈਡੀਓਲੋਜੀ ਜਾਂ ਭਾਈ ਅਮਰ ਸਿੰਘ ਪਾਲਸਾ ਖਾਲਸਾ ਦੀ ਆਈਡੀਓਲੋਜੀ ਸੀ, ਇਹ ਉਸ ਆਈਡੀਓਲੋਜੀ ਨੂੰ ਫੋਲੋ ਕਰਦੇ ਨੇ, ਜਿਹਨੂੰ ਆਪਾਂ ਗਰਮ ਪੰਥੀ, ਗਰਮ ਖਿਆਲੀ, ਚਰਮਪੰਥੀ ਕੁਝ ਵੀ ਕਹਿ ਛੱਡੀਏ, ਕਈ ਉਹਦੀਆਂ ਡੈਫੀਨੇਸ਼ਨਾਂ ਨੇ। ਇਸ ਕਰਕੇ ਇੱਕ ਸੈਕਟਰ ਉਹੋ ਜਿਹਾ ਬਚਦਾ ਸਿੱਖਾਂ ਦਾ ਜਿਹੜੇ ਲਿਬਰਲ ਨੇ, ਜਿਹੜੇ ਸੋਚਦੇ ਨੇ ਭਾਈਚਾਰਕ ਸਾਂਝ ਨੇ, ਪੰਜਾਬ ਬਹੁਤ ਚੰਗਾ ਚੱਲਣਾ ਚਾਹੀਦਾ। ਉਹ ਹਜੇ ਪੰਥ ਦੀ ਸਪੇਸ ਖਾਲੀ ਪਈ ਹੈ ਤੇ ਇਹਦੀ ਲੋੜ ਵੀ ਹੈ, ਪੰਜਾਬ ਨੂੰ ਲੋੜ ਹੈ। ਪੰਜਾਬ ਸੁਲਗਦਾ ਪਿਆ, ਸਿਸਕਦਾ ਪਿਆ, ਤੇ ਇਸ ਕਰਕੇ ਇੱਕ ਇੱਦਾਂ ਦੀ ਪਾਰਟੀ ਦੀ ਪੰਜਾਬ ਦੇ ਵਿੱਚ ਅੱਜ ਖਾਲੀ ਜਗ੍ਹਾ ਦੇ ਉੱਤੇ ਲੋੜ ਹੈ ਜਿਹੜੀ ਪੰਜਾਬ ਦੇ ਹੱਕਾਂ ਦੀ ਗੱਲ ਕਰ ਸਕੇ।
ਡਾਕਟਰ ਸਾਹਿਬ, ਤੁਸੀਂ ਕਿਹਾ ਕਿ ਬੈਟਿੰਗ ਕਰਨਗੇ, ਪਰ ਕਿਹੜੀ ਪਾਰਟੀ ਵੱਲ, ਉਹਦਾ ਵੀ ਇਸ਼ਾਰਾ ਹੋਣਾ ਜ਼ਰੂਰੀ ਹੈ। ਮੈਂ ਕਹਿੰਦਾ ਕਿੱਧਰ ਵੱਲ ਨੂੰ ਤੁਹਾਨੂੰ ਲੱਗਦਾ ਰੁਝਾਨ ਗਿਆਨੀ ਹਰਪ੍ਰੀਤ ਸਿੰਘ ਦਾ?
ਦੇਖੋ, ਹਜੇ ਤਾਂ ਉਹਨਾਂ ਨੇ ਤਾਂ ਜਿਹੜਾ ਜੋ ਮੈਨੂੰ ਲੱਗ ਰਿਹਾ, ਹਜੇ ਤਾਂ ਉਹਨਾਂ ਨੇ ਇਹ ਗੱਲ ਕਰਨੀ ਹੈ ਕਿ ਪਹਿਲਾਂ ਇਹਨਾਂ ਕੋਲੋਂ sgpc ਨੂੰ ਆਜ਼ਾਦ ਕਰਾਇਆ ਜਾਵੇ, ਕਿਉਂਕਿ ਜਦੋਂ ਤੱਕ sgpc ਇਹਨਾਂ ਕੋਲ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਇਹ ਆਪਣੀ ਮਰਜ਼ੀ ਨਾਲ ਲਾਹਣਗੇ, ਆਪਣੀ ਮਰਜ਼ੀ ਨਾਲ ਬਿਠਾਣਗੇ। ਤੁਸੀਂ ਮੈਂ ਤਾਂ ਚਲੋ ਨਹੀਂ ਕਹਿੰਦਾ, ਇਹਦੇ ਫੈਕਟ ਕਹਿੰਦੇ ਨੇ। ਉੱਨੀ ਸੌ ਚੁਰਾਨਵੇਂ ਤੋਂ ਬਾਅਦ ਦੇ ਹੁਣ ਤੱਕ ਦੇ ਜਥੇਦਾਰ ਸਾਹਿਬਾਨਾਂ ਦੀ ਗੱਲ ਕਰ ਲਓ, ਭਾਈ ਰਣਜੀਤ ਸਿੰਘ ਹੋਰਾਂ ਦੀ ਗੱਲ ਕਰ ਲਓ, ਭਾਈ ਮਨਜੀਤ ਸਿੰਘ ਹੋਰਾਂ ਦੀ ਕਰ ਲਓ, ਜਥੇਦਾਰ ਪੂਰਨ ਸਿੰਘ ਹੋਰਾਂ ਦੀ ਕਰ ਲਓ, ਜਥੇਦਾਰ ਜੋਗਿੰਦਰ ਸਿੰਘ ਵੇਦਾਂਤੀ ਦੀ ਕਰ ਲਓ, ਗਿਆਨੀ ਗੁਰਬਚਨ ਸਿੰਘ ਦੀ ਕਰ ਲਓ, ਗਿਆਨੀ ਗੁਰਮੁਖ ਸਿੰਘ ਦੀ ਕਰ ਲਓ, ਤੁਸੀਂ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਕਰ ਲਓ, ਸਾਰਿਆਂ ਦਾ ਤੁਹਾਡੇ ਸਾਹਮਣੇ ਇੱਕੋ ਹੀ ਹੈਗਾ ਕਿ ਆਪਣੀ ਮਰਜ਼ੀ ਨਾਲ ਲਾਹ ਦਿੰਦੇ, ਆਪਣੀ ਮਰਜ਼ੀ ਨਾਲ ਉਤਾਰ ਦਿੰਦੇ ਆ। ਇੱਕ ਤਾਂ ਉਹਨਾਂ ਦੀ ਇਹ ਕੋਸ਼ਿਸ਼ ਜੋ ਮੈਨੂੰ ਦਿਖ ਰਿਹਾ ਹੋਏਗੀ ਕਿ ਜੋ ਜਥੇਦਾਰ ਸਾਹਿਬਾਨਾਂ ਨੂੰ ਨਮੋਸ਼ੀ ਹੁੰਦੀ ਹੈ, ਉਸ ਨਮੋਸ਼ੀ ਚੋਂ ਬਾਹਰ ਕੱਢਿਆ ਜਾਵੇ, ਸਿੱਖਾਂ ਦੇ ਜਿਹੜੇ ਫੈਸਲੇ ਨੇ ਸਿੱਖ ਕੌਮ ਨੂੰ ਸਿਧਾਂਤਿਕ ਸੇਧ ਦੇਣ ਦੇ, ਸਿੱਖ ਕੌਮ ਨੂੰ ਚੜ੍ਹਦੀ ਕਲਾ ਰੱਖਣ ਦੇ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜੇ ਉਹ ਫੈਸਲੇ ਸੁਣਾਏ ਜਾਣ, ਜਿੱਥੇ ਮਹਾਰਾਜਾ ਰਣਜੀਤ ਸਿੰਘ, ਅਕਾਲੀ ਫੂਲਾ ਸਿੰਘ ਵਰਗੇ ਜਿਹੜੇ ਆ, ਉਹ ਅਕਾਲੀ ਸਿੰਘ ਫੂਲਾ ਸਿੰਘ ਵਰਗੇ ਜਥੇਦਾਰਾਂ ਦੀ ਅੱਜ ਲੋੜ ਹੈ। ਔਰ ਉਹ ਤਦੇ ਹੋਏਗੀ ਜਦੋਂ ਇੱਕ ਰਾਜਨੀਤੀ ਤੋਂ ਇੱਕ ਧਰਮ ਆਜ਼ਾਦ ਹੋਏਗਾ, ਕਿਉਂਕਿ ਅੱਜ ਧਰਮ ਦੇ ਉੱਤੇ ਰਾਜਨੀਤੀ ਬਹੁਤ ਹਾਵੀ ਹੋਈ ਪਈ ਹੈ। ਔਰ ਮੈਨੂੰ ਲੱਗਦਾ ਕਿ ਗਿਆਨੀ ਹਰਪ੍ਰੀਤ ਸਿੰਘ ਇਸ ਪੂਰੀ ਅਗਨੀ ਪ੍ਰੀਖਿਆ ਚੋਂ ਕਹਿ ਦਈਏ, ਨਮੋਸ਼ੀ ਚੋਂ ਕਹਿ ਦਈਏ, ਟੌਰਚਰ ਚੋਂ ਕਹਿ ਦਈਏ, ਮਾਨਸਿਕ ਦੌਰ ਚੋਂ ਕਹਿ ਦਈਏ, ਇੱਕ ਹਤਾਸ਼ਾ ਚੋਂ ਕਹਿ ਦਈਏ, ਇੱਕ ਨਿਰਾਸ਼ਾ ਚੋਂ ਕਹਿ ਦਈਏ, ਨਿਕਲ ਕੇ ਆਏ ਨੇ, ਜਿੱਥੇ ਉਹਨਾਂ ਨੂੰ ਰਾਜਨੀਤਿਕ ਲੋਕਾਂ ਨੇ ਟਰੋਲ ਵੀ ਕੀਤਾ, ਉਹਨਾਂ ਦੇ ਪਰਿਵਾਰ ਬਾਰੇ ਵੀ ਬੋਲਿਆ ਗਿਆ, ਉਹਨਾਂ ਦੇ ਧਰਮ ਬਾਰੇ ਵੀ ਬੋਲਿਆ ਗਿਆ, ਉਹਨਾਂ ਦੇ ਬੱਚਿਆਂ ਬਾਰੇ ਵੀ ਬੋਲਿਆ ਗਿਆ, ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ। ਇਸ ਕਰਕੇ ਉਹਨਾਂ ਨੂੰ ਲੱਗਦਾ ਕਿ ਜਿਹੜੀ ਉਹਨਾਂ ਦੀ ਪਹਿਲੀ, ਮੈਨੂੰ ਲੱਗਦਾ ਕਿ ਉਹਨਾਂ ਦੀ ਪਹਿਲੀ ਪੌੜੀ ਹੋਏਗੀ, ਇਹੀ ਪੌੜੀ ਹੋਏਗੀ ਕਿ ਪੰਜਾਬ 'ਚ sgpc ਚੋਣਾਂ ਦੇ ਵਿੱਚੋਂ ਇੱਕ ਧਾਰਮਿਕ ਜਿਹੜੀ ਆ ਉਹ ਸੰਸਥਾ ਕੋਈ ਵੀ ਜਿਹੜੀ sgpc ਤੇ ਕਾਬਜ ਹੋ ਜੇ, ਉਹ ਪਾਰਟੀ ਨਾ ਕਾਬਜ ਹੋਵੇ, ਉਹ ਸੰਸਥਾ ਕਾਬਜ ਨਾ ਹੋਵੇ ਜਿੰਨੇ ਰਾਜਨੀਤਿਕ ਲਾਹੇ ਲੈਣੇ ਹੋਣ।
ਡਾਕਟਰ ਸਾਹਿਬ, ਇਸ ਸਵਾਲ ਨੂੰ ਮੈਂ ਜ਼ਰਾ ਹੋਰ ਸਿੰਪਲੀਫਾਈ ਕਰਨਾ ਚਾਹੁੰਦਾ, ਹੋਰ ਇਹਨੂੰ ਘੋਖ ਕਰਨਾ ਚਾਹੁੰਦਾ ਇਹਦੇ ਬਾਰੇ। ਗਿਆਨੀ ਹਰਪ੍ਰੀਤ ਸਿੰਘ ਬਾਰੇ ਕਿਹਾ ਜਾਂਦਾ ਕਿ ਉਹ ਬੀਜੇਪੀ ਦੇ ਨਾਲ ਉਹਨਾਂ ਦੀ ਬੜੀ ਸਾਂਝ ਆ, ਬਾਰ-ਬਾਰ ਜੋੜਿਆ ਜਾਂਦਾ, ਕਦੀ ਕਾਂਗਰਸ ਦੇ ਕਈ ਲੀਡਰਾਂ ਨਾਲ ਜੋੜ ਦਿੱਤਾ ਜਾਂਦਾ, aam admi party ਨਾਲ ਜੋੜ ਦਿੱਤਾ ਜਾਂਦਾ। ਹੁਣ ਸਵਾਲ ਇਹੀ ਹੈ ਕਿ ਅਲਟੀਮੇਟ ਗੋਲ ਕਿੱਧਰ ਨੂੰ ਹੋਵੇਗਾ, ਉਹ ਮੁਕਾਮ ਕਿਹੜਾ ਜਿੱਧਰ ਨੂੰ ਹੁਣ ਸਫ਼ਰ ਤਿਆਰ ਹੋਵੇਗਾ?
ਸਾਹਿਬ ਸਿੰਘ ਜੀ, ਪੰਜਾਬ ਦੇ ਵਿੱਚ ਕਿਹੜਾ ਲੀਡਰ ਹੈ ਜਿਹਦੀ ਬੀਜੇਪੀ ਨਾਲ ਨਹੀਂ ਗੱਲਬਾਤ ਹੈ? ਚਲੋ ਮੈਨੂੰ ਇੱਕ ਲੀਡਰ ਦਾ ਨਾਂ ਦੱਸੋ, ਮੈਂ ਤੁਹਾਡੇ ਕੋਲ ਪੁੱਛਣਾ, ਦਿਓ ਦੱਸੋ ਕਿਹਦੀ ਗੱਲਬਾਤ ਨਹੀਂ ਹੈ, ਇੱਕ ਲੀਡਰ ਦਾ ਨਾਂ ਦਿਓ। ਸਭ ਦੀ ਹੈ, ਕਿਸੇ ਦੀ ਸਿੱਧੇ ਤੌਰ ਤੇ, ਕਿਸੇ ਦੀ ਸਿੱਧੇ ਤੌਰ ਤੇ ਹੈ। ਦੋ ਹਜ਼ਾਰ ਇੱਕੀ ਤੱਕ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਬੀਜੇਪੀ ਦੀ ਤਾਂ ਸਾਂਝ ਸਾਹਮਣੇ ਸੀ, ਅੱਗੇ ਸਿੱਧੀ ਸਾਂਝ ਸੀ, ਹੁਣ ਸਿੱਧੇ ਸੌ ਤੌਰ ਤੇ ਸਾਂਝ ਹੈ।
ਉਹਨਾਂ ਨੂੰ ਨਹੀਂ ਨਾ ਚੁੱਭਦੀ, ਇਹ ਚੁੱਭਦੀ ਪਈ ਲੱਗਦਾ।
ਇੱਕ ਮੇਰੀ ਗੱਲ ਦੱਸੋ, ਕਿਹਦੀ ਨਹੀਂ ਹੈਗੀ, ਕਿਹਦੀ ਨਹੀਂ ਹੈਗੀ ਇਹ ਦੱਸੋ। ਅੱਜ ਮੈਨੂੰ ਇਹ ਦੱਸੋ, ਮੈਂ ਤੁਹਾਡੇ ਕੋਲ ਸਮਝਣਾ ਚਾਹਨਾ, ਬਈ ਮਨਜਿੰਦਰ ਸਿੰਘ ਸਿਰਸਾ ਮੰਨ ਲਓ ਬੀਜੇਪੀ ਦੇ ਵਿਧਾਇਕ ਨੇ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਨੇ, ਕਿਉਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਦਮਦਮਾ ਦੇ ਸਾਹਿਬ ਦੇ ਜਥੇਦਾਰ ਉਹਦੇ ਨਾਲ ਸਾਂਝ ਨਹੀਂ ਰੱਖ ਸਕਦੇ? ਕਿਉਂ ਨਹੀਂ ਰੱਖ ਸਕਦੇ? ਤੇ ਜੇ ਉਹਨਾਂ ਨਾਲ ਸਾਂਝ ਰੱਖੀ, ਬੀਜੇਪੀ ਨਾਲ ਸਾਂਝ ਹੋ ਗਈ ਹੈ। ਅੱਜ ਗਿਆਨ ਇਕਬਾਲ ਸਿੰਘ ਲਾਲਪੁਰਾ ਨੇ, ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਨੇ, ਸਿੱਖਾਂ ਦੇ ਲਈ ਬਾਹਲਾ ਕੁਝ ਕਰਦੇ ਪਏ ਨੇ, ਪੂਰੇ ਦੇਸ਼ ਭਰ 'ਚ ਕਰਦੇ ਪਏ ਨੇ, ਸਿੱਖਾਂ ਦੇ ਕੇਸਾਂ ਦੀ ਪੈਰਵੀ 'ਚ ਵੀ ਮੋਨੀਟਰ ਕਰ ਰਹੇ ਨੇ, ਹੋਰ ਸਿੱਖਾਂ ਨੂੰ ਜਿੱਥੇ ਕਿਤੇ ਦੁੱਖ ਤਕਲੀਫਾਂ ਆਉਂਦੀਆਂ ਉੱਥੇ ਖੜੇ ਹੁੰਦੇ ਨੇ, ਉੱਥੇ ਉਹਨਾਂ ਦੇ ਖਿਲਾਫ ਜੇ ਕੋਈ ਹੁੰਦੇ ਧੱਕੇ ਵਾਲੇ ਆ ਉਹਨਾਂ ਦੇ ਵਿੱਚ ਮਿਨੋਰਟੀ ਕਮਿਸ਼ਨ। ਤੇ ਜੇ ਅੱਜ ਉਹ ਪੰਜਾਬ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਜਾਂ ਗਿਆਨੀ ਹਰਪ੍ਰੀਤ ਸਿੰਘ ਨਾਲ ਮੁਲਾਕਾਤ ਕਰਦੇ ਆ ਤੇ ਕਿਸੇ ਨੂੰ ਕੀ ਦਰਦ ਆ? ਮੈਨੂੰ ਦੱਸੋ ਕਿੱਥੇ ਗੁਨਾਹ ਹੈ? ਗੁਨਾਹ ਦੱਸੋ ਕਿੱਥੇ ਹੈ? ਸਿੱਖ ਕੌਮ ਦਾ ਲਈ ਤਾਂ ਇਕਬਾਲ ਸਿੰਘ ਲਾਲਪੁਰਾ ਘੱਟ ਗਿਣਤੀ ਮਨੁੱਖੀ ਅਧਿਕਾਰ ਦੇ ਜਿਹੜੇ ਕਮਿਸ਼ਨ ਹੈ ਆਯੋਗ, ਉਹਦੇ ਚੇਅਰਮੈਨ ਨੇ, ਤੇ ਕਿਉਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨਾਲ ਮੁਲਾਕਾਤ ਨਹੀਂ ਕਰ ਸਕਦੇ? ਸਿੱਖਾਂ ਲਈ ਕੰਮ ਕਰ ਰਹੇ ਨਾ, ਕਿਉਂ ਨਹੀਂ ਕੰਮ ਕਰ ਸਕਦੇ? ਬਾਬਾ ਹਰਨਾਮ ਸਿੰਘ ਧੂਮਾ ਦਾ ਖੁੱਲ੍ਹੇਆਮ ਬੀਜੇਪੀ ਨੂੰ ਕਹਿੰਦੇ ਨੇ ਮਹਾਰਾਸ਼ਟਰ 'ਚ ਵੋਟਾਂ ਪਾ।
ਪਰ ਇੱਕ ਪਾਸੇ ਡਾਕਟਰ ਸਾਹਿਬ ਅਸੀਂ
ਇੱਕ ਮਿੰਟ ਗੱਲ ਹੋ ਲੈਂਦੇ ਯਾਰ ਪੂਰੀ ਬਾਈ। ਬਾਬਾ ਹਰਨਾਮ ਸਿੰਘ ਧੂਮਾ ਦਾ ਸਰੇਆਮ ਕਹਿੰਦੇ ਨੇ ਬੋਲਣ, ਆ ਜਿਹੜੇ ਕਹਿੰਦੇ ਨਾ ਬੀਜੇਪੀ ਨਾਲ ਸਾਂਝ ਆ, ਬੋਲਣ ਬਾਬਾ ਹਰਨਾਮ ਸਿੰਘ ਧੂਮਾ ਧੂਮਾ ਦੇ ਖਿਲਾਫ ਕਹਿਣ ਕਹਿਣ ਆਵਾਜ਼ ਨਹੀਂ ਨਿਕਲੀ। ਤੁਸੀਂ ਕਿਸੇ ਅਕਾਲੀ ਦਲ ਦੇ ਬਾਦਲ ਦੇ ਲੀਡਰ ਦੀ ਸਟੇਟਮੈਂਟ ਸੁਣੀ? ਸੁਖਬੀਰ ਸਿੰਘ ਬਾਦਲ ਦਾ ਜਾਂ ਬਲਟੋਹੇ ਦਾ ਜਾਂ ਕਿਸੇ ਦਾ ਬਿਆਨ ਸੁਣਿਆ ਬਾਬਾ ਹਰਨਾਮ ਸਿੰਘ ਧੂਮਾ ਨੇ ਬੀਜੇਪੀ ਨਾਲ ਸਾਂਝ ਰੱਖੀ, ਗਲਤ ਕੀਤਾ? ਕਿਸੇ ਨੇ ਬੋਲਿਆ? ਆਪਣੀ ਸਾਂਝ ਹੈਗੀ ਅਕਾਲੀ ਦਲ ਦੇ ਸਾਰੇ ਲੀਡਰਾਂ ਦੀ, ਤਰਲੋ ਮੱਛੀ ਹੋਏ ਫਿਰਦੇ ਨੇ ਦਿੱਲੀ, ਸਾਡੇ ਨਾਲ ਸਮਝੌਤਾ ਕਰ ਲਓ ਬੀਜੇਪੀ, ਯਾਰ ਸਮਝੌਤਾ ਕਰ ਲਵੇ ਬੀਜੇਪੀ ਕਿਸੇ ਤਰੀਕੇ। ਬੀਜੇਪੀ ਹੁਣ ਜੇ ਸਮਝੌਤਾ ਕਰਦੀ ਹੈ ਨਾ, ਵੱਡੇ ਭਰਾ ਵਾਂਗੂ ਹੋਣਾ, ਛੋਟੇ ਭਰਾ ਵਾਂਗੂ ਨਹੀਂ ਹੋਣਾ। ਇਹ ਤਾਂ ਹੁਣ ਤਰਲੋ ਮੱਛੀ ਹੋਏ ਪਏ ਨੇ ਕਿ ਸਾਡੇ ਨਾਲ ਸਮਝੌਤਾ ਕਰ ਲਓ, ਸਾਡੀ ਕਿਤੇ ਇੱਜ਼ਤ ਬਚ ਜੇ। ਇੱਕ ਐਮਐਲਏ, ਇੱਕ ਮੈਂਬਰ ਪਾਰਲੀਮੈਂਟ ਆ ਪੰਜਾਬ 'ਚ। ਤੁਸੀਂ ਕਹਿੰਦੇ ਯਾਰ ਅਸੀਂ ਪੱਚੀ ਸਾਲ ਤੁਹਾਡਾ ਟੱਬਰ ਰਾਜ ਕਰ ਗਿਆ ਤੇ ਇੱਕ ਐਮਐਲਏ ਇੱਕ ਐਮਪੀ ਬਚਿਆ ਯਾਰ ਕੋਲ, ਤਰਲੋ ਮੱਛੀ ਹੋਏ ਪਏ ਆਪ ਬੀਜੇਪੀ ਦੇ।
ਹੁਣ ਤਾਂ ਡਾਕਟਰ ਸਾਹਿਬ ਸੁਣਨ ਨੂੰ ਆ ਰਿਹਾ ਕਿ ਗੱਠਜੋੜ ਦੁਬਾਰਾ ਹੋ ਸਕਦਾ ਹੈ ਬੀਜੇਪੀ ਦਾ ਪੰਜਾਬ ਦੇ ਵਿੱਚ।
ਉਹ ਹੋ ਸਕਦਾ, ਲੇਕਿਨ ਨਹੀਂ, ਇਹਨਾਂ ਨਾਲ ਨਹੀਂ ਹੋਏਗਾ।
ਅਕਾਲੀਆਂ ਨਾਲ ਹੋ ਸਕਦਾ
ਜੋ ਸਰਕਮਸਟੈਂਸਿਸ, ਜੋ ਪੰਜਾਬ ਦੀਆਂ ਮੌਜੂਦਾ ਰਾਜਨੀਤਿਕ ਸਥਿਤੀਆਂ ਬਣ ਰਹੀਆਂ, ਮੈਨੂੰ ਲੱਗਦਾ ਇੱਕ ਅਕਾਲੀ ਦਲ ਨਵਾਂ ਗਠਿਤ ਹੋਏਗਾ, ਕਿਉਂਕਿ
ਇੱਕ ਹੋ ਵੀ ਗਿਆ, ਉਹ ਵੀ ਦੱਸਿਓ ਨਾਲ, ਇੱਕ ਜਿਹੜਾ ਹੋ ਚੁੱਕਿਆ ਭਾਈ ਅੰਮ੍ਰਿਤਪਾਲ ਸਿੰਘ ਵਾਲਾ।
ਦੇਖੋ, ਉਹ ਮੈਂ ਤੁਹਾਨੂੰ ਪਹਿਲਾਂ ਵਿੱਚ ਇੰਟਰਵਿਊ 'ਚ ਕਰ ਹਟਿਆ ਕਿ ਉਹ ਥੋੜਾ ਜਿਹਾ ਉਹਨਾਂ ਦੀ ਜਿਹੜੀ ਲਾਈਨ ਆ ਉਹ ਬੀਜੇਪੀ ਤੋਂ ਹਟਵੀਂ ਲਾਈਨ ਆ। ਉਹ ਲਾਈਨ ਹੈ ਜਿਹੜੀ ਬੀਜੇਪੀ ਨੂੰ ਸੂਟ ਨਹੀਂ ਕਰਦੀ, ਬੀਜੇਪੀ ਦੀ ਰਾਸ਼ਟਰਵਾਦ ਦੇ ਮੁੱਦੇ ਨੂੰ ਸੂਟ ਨਹੀਂ ਕਰਦੀ, ਇਸ ਕਰਕੇ ਉਹਨਾਂ ਦਾ ਦੇਸ਼ 'ਚ ਨੁਕਸਾਨ ਹੁੰਦਾ। ਉਹ ਲਾਈਨ ਆ, ਉਸ ਲਾਈਨ ਨੂੰ ਉਹ ਨਹੀਂ ਕਦੀ ਵੀ ਟੱਚ ਕਰ ਸਕਦੀ ਬੀਜੇਪੀ। ਹਾਂ, ਇੱਕ ਉਹ ਸਪੇਸ ਖਾਲੀ ਆ ਪੰਥ ਦੇ ਵਿੱਚ ਜਿਹੜਾ ਪੰਜਾਬ ਦੇ ਹਿੱਤਾਂ ਦੀ ਗੱਲ ਕਰ ਸਕੇਗਾ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਸਕੇਗਾ। ਉਹ ਕੋਈ ਵੀ ਹੋ ਸਕਦਾ, ਹੋ ਸਕਦਾ ਭਾਈ ਅੰਮ੍ਰਿਤਪਾਲ ਸਿੰਘ, ਗਿਆਨੀ ਹਰਪ੍ਰੀਤ ਸਿੰਘ ਕੋਈ ਅੱਗੇ ਲੈ ਆਉਣ SGPC ਪੰਜਾਬ ਦੇ ਵਿੱਚ।
ਸੁਧਾਰ ਲਹਿਰ ਵੱਲ ਤਾਂ ਨਹੀਂ ਇਸ਼ਾਰਾ ਤੁਹਾਡਾ ਕਿਤੇ?
ਸੁਧਾਰ ਲਹਿਰ ਦੇ ਬਾਹਲੇ ਲੀਡਰ ਨੇ ਯਾਰ। ਹੁਣ ਮੈਨੂੰ ਇਹ ਦੱਸੋ, ਸੁਖਦੇਵ ਸਿੰਘ ਢੀਂਡਸਾ ਰਹੇ ਨੇ ਉੱਧਰ ਬੀਜੇਪੀ ਦੇ ਨਾਲ, ਰਖੜਾ ਬ੍ਰਦਰਜ਼ ਬੀਜੇਪੀ ਦੇ ਨਾਲ ਕਈ ਵਾਰ ਮੁਲਾਕਾਤ ਕਰਦੇ ਨੇ, ਨਰਿੰਦਰ ਮੋਦੀ ਨਾਲ ਪ੍ਰਧਾਨ ਮੰਤਰੀ ਨੇ ਹੁਣ ਹਿੰਦੁਸਤਾਨ ਦੇ, ਉਹਨਾਂ ਨਾਲ ਤਸਵੀਰਾਂ ਨਸ਼ਰ ਹੁੰਦੀਆਂ। ਤੇ ਇਹ ਯਾਰ ਐਵੇਂ ਆਪਾਂ ਗੱਲਾਂ ਕਰਦੇ ਨੇ, ਇਹਦੇ ਨਾਲ ਬੀਜੇਪੀ ਅੱਜ ਸਿੱਧੇ ਸਿੱਧੇ ਤੌਰ ਤੇ ਹਰ ਲੀਡਰਾਂ ਨਾਲ ਟੱਚ ਹੈ।
ਇਹਦੇ ਐਵੇਂ ਆਪਾਂ ਜੋ ਮਰਜ਼ੀ ਕਹੀ ਜਾਈਏ, ਉੱਤੋਂ ਥਾਵੇਂ ਬੋਲੀ ਜਾ, ਕੋਈ ਉੱਤੋਂ ਬੋਲੀ ਜਾਂਦਾ, ਕੋਈ ਥੱਲੋਂ ਬੋਲੀ ਜਾਂਦਾ, ਲੇਕਿਨ ਗੱਲ ਇਹ ਹੈ ਕਿ ਬੀਜੇਪੀ ਜਿਹੜੀ ਹੈ ਹਿੰਦੁਸਤਾਨ ਦੇ ਵਿੱਚ ਉਹਨਾਂ ਦਾ ਤੀਜੀ ਟੈਨਿਓਰ ਚੱਲਦੀ ਪਈ ਹੈ। ਪੰਜਾਬ ਦੇ ਵਿੱਚ ਅੱਜ ਸਪੇਸ ਖਾਲੀ ਹੈ, ਜਾਂ ਤਾਂ ਦਿੱਲੀ ਨਾਲ ਮਿਲ ਕੇ ਚੱਲ ਪਓ ਤੇ ਜਾਂ ਦਿੱਲੀ ਨਾਲ ਸਿੱਧੇ ਤੌਰ ਦੇ ਉੱਤੇ ਲੜ ਕੇ ਚੱਲ ਪਓ। ਲੇਕਿਨ ਅੱਜ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਪਾਰਟੀ ਨਹੀਂ ਹੈ ਜਿਹੜੀ ਜਾਂ ਤਾਂ ਸਿੱਧੇ ਤੌਰ ਤੇ ਦਿੱਲੀ ਦੀ ਹਕੂਮਤ ਪਾਰਟੀ ਨਾਲ ਰਲ ਕੇ ਚੱਲ ਪਵੇ ਤੇ ਜਾਂ ਉਹਨਾਂ ਨਾਲ ਅੱਖਾਂ ਕੱਢ ਕੇ ਚੱਲ ਪਵੇ। ਅੱਜ ਲੋੜ ਹੈ ਜਾਂ ਤਾਂ ਉਹਨਾਂ ਨਾਲ ਗਲਵੱਕੜੀ ਪਾ ਕੇ ਪੰਜਾਬ ਦੇ ਵਿੱਚ ਉਹਨੂੰ ਪੈਕੇਜ ਲਿਆਓ, ਪੰਜਾਬ ਨੂੰ ਸੁਧਾਰੋ। ਇੱਕ ਤਾਂ ਉਹ ਹੈ, ਕਿਉਂਕਿ ਹੁਣ ਜਿਹੜੀ ਜੋ ਮੈਨੂੰ ਮੌਜੂਦਾ ਪਰਿਸਥਿਤੀਆਂ ਦੇ ਵਿੱਚ ਜਾਂ ਮੈਨੂੰ ਬਾਹਲੇ ਲੀਡਰ ਦਿੱਲੀਓਂ ਵੀ ਦੱਸਦੇ ਨੇ, ਸੰਘ ਦੇ ਵੀ ਵੱਡੇ ਅਧਿਕਾਰੀਆਂ ਨਾਲ ਗੱਲ ਹੁੰਦੀ ਹੈ ਜਾਂ ਬੀਜੇਪੀ ਦੇ ਵੀ ਹੁੰਦੀ ਹੈ, ਕਿ ਇੱਕ ਜਿਹੜਾ ਬਾਦਲ ਦਾ ਧੜਾ ਹੈ ਨਾ, ਉਹ ਆਪਣਾ ਵਿਸ਼ਵਾਸ ਦਿੱਲੀ ਗਵਾ ਚੁੱਕਾ ਹੋਇਆ। ਹੁਣ ਉੱਤੇ ਵੀ ਲੱਗਦਾ ਕਿ ਉਹਨਾਂ ਨੂੰ ਬਈ ਇਹਨਾਂ ਨਾਲ ਅਗਰ ਅਸੀਂ ਗਠਬੰਧਨ ਕਰਦੇ ਹਾਂ, ਸਾਡਾ ਪੰਜਾਬ 'ਚ ਉਲਟਾ ਨੁਕਸਾਨ ਹੋਏਗਾ, ਕਿਉਂਕਿ ਲੋਕ ਇਹਨਾਂ ਦੇ ਖਿਲਾਫ ਹੋ ਚੁੱਕੇ, ਲੋਕ ਇਹਨਾਂ ਦੇ ਬਾਹਲੇ ਖਿਲਾਫ ਨੇ। ਇਸ ਕਰਕੇ ਇੱਕ ਕੋਈ ਨਵਾਂ ਧੜਾ ਹੋ ਸਕਦਾ, ਉਹਦੇ 'ਚ ਸਾਰਾ ਅਕਾਲੀ ਦਲ ਸੱਠ ਸੱਤਰ ਪਰਸੈਂਟ ਡਰੇਨ ਕਰਕੇ ਉੱਧਰ ਚਲਾ ਜਾਵੇ, ਉਹ ਖੜਾ ਹੋ ਜੇ, ਗਿਆਨੀ ਹਰਪ੍ਰੀਤ ਸਿੰਘ ਅੱਗੇ ਆ ਜਾਣ, ਮਨਪ੍ਰੀਤ ਅਯਾਲੀ ਅੱਗੇ ਆ ਜੇ, ਤੇ ਫਿਰ ਖੜਾ ਹੋ ਜਾਊਗਾ। ਪਹਿਲਾਂ ਜਿਹੜਾ ਸਭ ਤੋਂ ਪਹਿਲਾ ਕਦਮ ਹੈ, ਮੈਨੂੰ ਜੋ ਦਿਖਦਾ ਪਿਆ, ਜੋ ਮੈਨੂੰ ਖਦਸ਼ਾ ਹੈਗਾ, ਜੋ ਮੈਨੂੰ ਲੱਗ ਰਿਹਾ ਕੀ ਹੋਣਾ, ਸਭ ਤੋਂ ਪਹਿਲਾਂ sgpc ਜਿਹੜੀ ਹੈ ਬਾਦਲਾਂ ਦੇ ਤੋਂ ਆਜ਼ਾਦ ਕਰਾਉਣ ਦੀ ਜਿਹੜੀ ਹੈ ਨਾ, ਉਹ ਮੁਹਿੰਮ ਹੋਏਗੀ ਪੰਜਾਬ 'ਚ। ਜਿਹੜੀ ਗਿਆਨੀ ਭਾਈ ਰਣਜੀਤ ਸਿੰਘ ਜਥੇਦਾਰ ਸਾਹਿਬਾਨ ਗੱਲ ਕਰਦੇ ਨੇ, ਗਿਆਨੀ ਹਰਪ੍ਰੀਤ ਸਿੰਘ ਗੱਲ ਕਰਦੇ ਨੇ, ਜਾਂ ਜਿੰਨੇ ਪੁਰਾਣੇ ਜਥੇਦਾਰ ਗੱਲ ਕਰਦੇ ਨੇ ਕਿ ਅੱਜ ਬਹੁਤ ਜ਼ਰੂਰਤ ਹੈ ਕਿ ਉਹਨੂੰ ਆਜ਼ਾਦ ਕਰਾਇਆ ਜਾਵੇ। ਜਦੋਂ ਉਹ ਆਜ਼ਾਦ ਹੋ ਗਈ, ਫਿਰ ਆ ਜਿਹੜੇ ਬਾਕੀ ਵੀ ਹੈਗੇ, ਤੁਹਾਨੂੰ ਪਤਾ ਫਿਰ ਕਿੰਨੀ ਕੁ ਹੋਰ ਰਹਿ ਜਾਣਾ ਇਹਨਾਂ ਦੇ ਕੋਲ। ਫਿਰ ਤਾਂ ਫਿਰ ਨਵਾਂ ਅਕਾਲੀ ਦਲ ਖੜਾ ਹੋਊਗਾ ਜਿਹੜਾ sgpc ਤੇ ਕਾਬਜ਼ ਹੋ ਜਾਊਗਾ, ਉਹ ਰਾਜਨੀਤਿਕ ਵਿੰਗ ਵੀ ਆਪਣਾ ਬਣਾ ਲੈਣਗੇ।
ਬਿਲਕੁਲ, ਇਸ ਸਿਚੁਏਸ਼ਨ ਫਿਲਹਾਲ ਬਣਦੀ ਪਈ ਆ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।